ਇਹ ਜਿਹੜਾ ਸਰੀਰ ਹੈ ਨਾ, ਇਹ ਇੱਕ ਕੱਪੜਾ ਹੈ। ਇੱਕ ਵਾਰਾਂ ਨਹੀਂ, ਗੁਰਬਾਣੀ ਵਿੱਚ ਅਨੇਕ ਵਾਰਾਂ, ਇੱਕ ਵਾਰਾਂ ਸਤਿਗੁਰੂ ਜਿਵੇਂ ਬਚਨ ਕਰਦੇ, ਕਾਇਆ ਕੱਪੜ ਟੁਕ ਟੁਕ ਹੋਸੀ ਹਿੰਦੁਸਤਾਨ ਸੰਭਾਲਸੀ ਬੋਲੇ, ਬਚਨ ਆਇਆ ਨਾ, ਕਾਇਆ ਕੱਪੜ। ਤੇ ਫਿਰ ਮਹਾਰਾਜ ਜੀ ਨੇ ਇਹ ਵੀ ਬਚਨ ਜਪਜੀ ਸਾਹਿਬ ਜੀ ਦੇ ਵਿੱਚ ਹੀ ਆਪਾਂ ਦਰਸ਼ਨ ਕਰ ਲਈਏ। ਸੱਚੇ ਪਾਤਸ਼ਾਹ ਜੀ ਉੱਤੇ ਕਹਿੰਦੇ ਨੇ, ਕਰਮੀ ਆਵੈ ਕਪੜਾ। ਇਹ ਤੇ ਕੱਪੜੇ ਦਾ ਕੀ ਅਰਥ ਹੈ? ਆ ਸਰੀਰ ਦੇਹੀ। ਕਰਮੀ ਆਵੈ ਕਪੜਾ, ਨਦਰੀ ਮੋਖ ਦੁਆਰ। ਆਪਣੇ ਕੀਤੇ ਹੋਏ ਕਰਮਾਂ ਦੇ ਆਧਾਰ ਤੇ ਮਨੁੱਖਾ ਦੇਹੀ ਮਿਲਦੀ ਹੈ waheguru ਦੀ ਕਿਰਪਾ ਨਾਲ। ਤੇ ਜਦੋਂ ਪਰਮੇਸ਼ਰ ਦੀ ਨਜ਼ਰ ਹੋਵੇਗੀ ਤੇ ਮੁਕਤੀ ਦਾ ਦਰਵਾਜ਼ਾ ਮਿਲੇਗਾ, ਭਾਵ ਕਿ ਜੰਮਣ ਮਰਨ ਦੇ ਗੇੜੇ ਵਿੱਚੋਂ ਮੁਕਤੀ ਮਿਲ ਜਾਏਗੀ। ਗੁਰਮਤਿ ਦੀ ਫਿਲਾਸਫੀ ਦੇ ਵਿੱਚ ਇਹ ਜੀਵ ਅਸਲ ਦੇ ਵਿੱਚ ਪਰਮਾਤਮਾ ਦਾ ਰੂਪ ਹੈ। ਪ੍ਰਾਤਮਾ ਪਾਰ ਬ੍ਰਹਮ ਕਾ ਰੂਪ, ਨਾ ਇਹ ਬੁੱਢਾ ਨਾ ਇਹ ਬਾਲਾ, ਨਾ ਇਸ ਦੋਖ ਨਾ ਹੀ ਜਮਜਾਲਾ। ਜਿਹੜੀ ਆਤਮਾ ਹੈ ਇਹ ਪਰਮਾਤਮਾ ਦਾ ਰੂਪ ਹੈ। ਨਾ ਆਤਮਾ ਕਦੇ ਜੰਮਦੀ ਹੈ, ਨਾ ਕਦੇ ਮਰਦੀ ਹੈ, ਨਾ ਆਤਮਾ ਜਵਾਨ ਹੈ, ਨਾ ਬਾਲਕ ਹੈ, ਨਾ ਬੁੱਢਾ ਹੈ, ਨਾ ਮਰਦ ਹੈ, ਨਾ ਇਸਤਰੀ ਹੈ। ਆਤਮਾ ਦਾ ਕੋਈ ਰੂਪ ਨਹੀਂ, ਕੋਈ ਰੰਗ ਨਹੀਂ। ਇਹਨੂੰ ਇਹਦੇ ਕਰਮਾਂ ਦੇ ਅਨੁਸਾਰ ਅੱਡ ਅੱਡ ਦੇਹੀਆਂ, ਅੱਡ ਅੱਡ ਜਿਸਮ ਮਿਲਦੇ ਨੇ, ਜੂਨਾਂ ਮਿਲਦੀਆਂ ਨੇ। ਸਵਰਗ ਤੇ ਨਰਕ ਕੀ ਹੈ ਗੁਰਬਾਣੀ ਦੇ ਅਨੁਸਾਰ? ਸਵਰਗ ਤੇ ਨਰਕ ਕੋਈ ਵੱਖਰੇ ਤੌਰ ਤੇ ਕੋਠੇ ਨਹੀਂ ਛੱਤੇ ਹੋਏ ਵੀ ਜਿੱਥੇ ਇੱਧਰ ਸਵਰਗ ਹੈ ਇੱਕ ਜੇਲ੍ਹ ਹੈ, ਇੱਧਰ ਨਰਕ ਹੈ। ਨਹੀਂ, ਜੂਨਾਂ ਦੇ ਵਿੱਚ ਹੀ ਸਵਰਗ ਹੈ ਸੰਗਤ ਜੀ, ਜੂਨਾਂ ਦੇ ਵਿੱਚ ਹੀ ਨਰਕ ਹੈ। ਉਦਾਹਰਣ ਵਜੋਂ ਇੱਕ ਕੁੱਤਾ ਹੈ, ਆ ਤੁਹਾਡੇ ਪਿੰਡ ਦੀਆਂ ਗਲੀਆਂ ਦੇ ਵਿੱਚ ਰੁਲਦਾ ਫਿਰਦਾ, ਨਾਲੀਆਂ ਦੇ ਵਿੱਚੋਂ ਪਾਣੀ ਪੀਂਦਾ, ਕੁੱਟ ਖਾਂਦਾ, ਇਹ ਨਰਕ ਭੋਗਦਾ ਪਿਆ। ਇੱਕ ਕੁੱਤਾ ਹੈ, ਫੌਜ ਦੇ ਅਫਸਰ ਦਾ ਰੱਖਿਆ ਹੋਇਆ ਪਾਲਤੂ। ਉਹਨੇ ਦੋ ਸਿਪਾਹੀਆਂ ਦੀ ਡਿਊਟੀ ਲਾਈ ਆ ਕੁੱਤੇ ਨੂੰ ਸੰਭਾਲਣ ਤੇ, ਕੁੱਤੇ ਨੂੰ ਨਵਾਉਣ ਤੇ, ਇੱਕ ਜੀਪ ਦਿੱਤੀ ਹੋਈ ਹੈ ਕੁੱਤੇ ਨੂੰ ਸੈਰ ਕਰਾਉਣ। ਕੁੱਤੇ ਲਈ ਚੇਚਾ ਦੁਕਾਨ ਤੋਂ ਮੀਟ ਲੱਗਾ ਹੋਇਆ ਹੈ, ਕੁੱਤੇ ਲਈ ਚੇਚਾ ਦੁੱਧ ਲੱਗਾ ਹੋਇਆ ਹੈ, ਕੁੱਤੇ ਲਈ ਹੀਟਰ ਹੈ, ਕੁੱਤੇ ਲਈ ਏਸੀ ਹੈ। ਇਹ ਕੀ ਸਵਰਗ ਹੈ? ਪਰ ਹੈ ਤਾਂ ਜੂਨ ਕੁੱਤੇ ਦੀ ਨਾ, ਜੂਨ ਉਹੀ ਹੈ, ਉਸੇ ਵਿੱਚ ਹੀ ਸਵਰਗ ਤੇ ਉਸੇ ਵਿੱਚ ਹੀ ਨਰਕ। ਚੁਰਾਸੀ ਲੱਖ ਜੂਨਾਂ ਦਾ ਗੇੜਾ ਹੈ, ਇਹਦੇ ਵਿੱਚ ਹੀ ਸਵਰਗ ਹੈ, ਇਹਦੇ ਵਿੱਚ ਹੀ ਨਰਕ ਹੈ। ਤੇ ਜਦੋਂ ਕਿਤੇ ਵੱਡੇ ਭਾਗ ਜਾਗ ਪੈਣ ਤਾਂ ਜਾ ਕੇ ਮਨੁੱਖਾ ਦੇਹੀ ਮਿਲਦੀ ਹੈ।
ਲੱਖ ਚੌਰਾਸੀ ਭਰਮਤਿਆਂ ਦੁਰਲੱਭ ਜਨਮ ਇਹ ਪਾਇਓ ਏ। ਰੋਜ਼ ਪੜ੍ਹਦੇ ਆ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਹੁਣ ਮਨੁੱਖਾ ਦੇਹੀ ਤਾਂ ਗਈ ਹੈ ਮਿਲ, ਤੇ ਮਨੁੱਖਾ ਦੇਹੀ ਦੇ ਰਾਹੀਂ ਆਪਾਂ ਆਪਣੇ ਛੁਟਕਾਰੇ ਦਾ ਰਾਹ ਲੱਭ ਸਕਦੇ ਹਾਂ, waheguru ਦੇ ਵਿੱਚ ਅਭੇਦ ਹੋ ਸਕਦੇ ਹਾਂ। ਉਹ ਕਿਵੇਂ? ਜੰਮਣ ਮਰਨ ਦੇ ਗੇੜੇ ਤੋਂ ਛੁੱਟ ਸਕਦੇ। ਭਗਤ ਤਰਲੋਚਨ ਜੀ ਦੀ ਬਾਣੀ ਪੜੋ, ਉਹਨਾਂ ਨੇ ਬਚਨ ਕੀਤੇ ਨੇ ਵੀ ਅੱਡ ਅੱਡ ਜੂਨਾਂ ਦੇ ਵਿੱਚ ਮਨੁੱਖ ਕਿਵੇਂ ਪੈਂਦਾ ਹੈ, ਜੀਵ ਆਤਮਾ। ਉਹ ਕਹਿੰਦੇ ਅੰਤਕਾਲ ਜੋ ਲక్ష్ਮੀ ਸਿਮਰੈ, ਲక్ష్ਮੀ ਮੈਨੇ ਮਾਇਆ ਪੈਸਾ। ਵੀ ਮਰਦਾ ਮਰਦਾ ਵੀ ਬੰਦਾ ਇਹੀ ਵੀ ਇੰਨੇ ਪੈਸੇ ਫਲਾਨੇ ਕੋ ਲੈਣੇ ਨੇ, ਇੰਨੇ ਪੈਸੇ ਐਤੇ ਨੇ, ਇੰਨੇ ਪੈਸੇ, ਪੈਸੇ ਪੈਸੇ ਕਰੀ ਜਾਵੇ ਅੰਤ ਤੱਕ। ਸੁਰਤ ਉੱਥੇ ਹੈ ਨਾ, ਜਿਹੜਾ ਕੰਮ ਸਾਰੀ ਉਮਰ ਕੀਤਾ ਉਹੀ ਕੰਮ ਅੰਤ ਵੇਲੇ ਕਰੇਗਾ। ਅੰਤ ਕਾਲ ਜੋ ਲక్ష్ਮੀ ਸਿਮਰੈ, ਜਿਹੜੇ ਆਪ ਬਾਣੀ ਪੜ੍ਹਨ ਵਾਲਿਓ ਤੁਸੀਂ ਪੜ੍ਹਦੇ ਹੋ, ਐਸੀ ਚਿੰਤਾ ਮਹਿ ਜੇ ਮਰੈ ਸਰਪ ਜੋਨ ਵਲ ਵਲ ਔਤਰੈ। ਸੱਪ ਦੀ ਜੂਨੇ ਪੈ ਗਿਆ, ਉਹ ਕਹਿੰਦੇ ਖਜ਼ਾਨੇ ਤੇ ਬੈਠਾ ਹੁੰਦਾ ਸੱਪ ਕੁੰਡਲੀ ਮਾਰ ਕੇ, ਉਹ ਖਜ਼ਾਨੇ ਤੇ ਬੈਠਾ ਕੁੰਡਲੀ ਮਾਰ ਕੇ। ਜਾਂ ਤੇ ਹੋਵੇ ਨਾ ਵੀ ਸੱਪ ਨੇ ਉਹ ਖਜ਼ਾਨਾ ਕਿਤੇ ਸੰਭਾਲ ਲੈਣਾ, ਲੈ ਜਾਣਾ, ਕਿਤੇ ਵਰਤ ਲੈਣਾ, ਖਰਚ ਲੈਣਾ। ਇਤਿਹਾਸ ਤੇ ਬੋਲ ਨੇ ਕਿ ਮਹਾਰਾਜ ਜੀ ਨੇ ਕਿਹਾ ਦਮੜਾ ਤਿਸੀ ਕਾ ਜੋ ਖਾਏ ਅਰ ਖਰਚੇ। ਮਾਇਆ ਉਹਦੀ ਹੈ ਜਿਹੜਾ ਖਾਵੇ ਤੇ ਖਰਚੇ, ਜਿਹੜਾ ਜਮ੍ਹਾਂ ਕਰਕੇ ਰੱਖ ਛੱਡੇ। ਸੰਚਤ ਸੰਚਤ ਥੈਲੀ ਕੀਨੀ, ਪ੍ਰਭ ਤਿਸ ਤੇ ਡਾਰ ਅਵਰ ਕਉ ਦੀਨੀ। ਉਹਦੀ ਮਾਇਆ ਨਹੀਂ ਹੈ। ਸੂਮੈ ਧਨ ਜਿਹੜਾ ਹੈ, ਸੂਮ ਬੰਦਾ ਨਾ ਕੰਜੂਸ ਹੈ ਜਿਹੜਾ, ਸੂਮੈ ਧਨ ਰਾਖਣ ਕਉ ਦੀਆ। ਬਹੁਤ ਬੰਦੇ ਦੁਨੀਆ 'ਚ ਇਹੋ ਜਿਹੇ ਹੁੰਦੇ ਨੇ, ਗੁੱਸਾ ਨਾ ਕਰਿਓ ਜੇ ਮੇਰੇ ਵੀਰ ਕਿਸੇ ਤੇ ਟਾਂਚ ਨਹੀਂ ਆਪਾਂ ਕਰਦੇ। ਬਹੁਤ ਬੰਦੇ ਐਸੇ ਨੇ ਦੁਨੀਆ ਵਿੱਚ ਜਿਨ੍ਹਾਂ ਦੇ ਕੋਲ ਮਾਇਆ ਬੜੀ ਹੈ, ਕਦੇ ਚੰਗਾ ਕੱਪੜਾ ਨਹੀਂ ਪਾ ਕੇ ਵੇਖਿਆ, ਕਦੇ ਸੇਵਾ 'ਚ ਨਹੀਂ ਪਾ ਕੇ ਵੇਖਿਆ, ਕਦੇ ਪਰਿਵਾਰ 'ਚ ਸੁੱਖ ਨਹੀਂ ਲੈ ਕੇ ਵੇਖਿਆ, ਦੁੱਖ ਹੀ ਭੋਗੀ ਜਾਣਾ ਹੈ। ਗਰਮੀ ਹੋਵੇ ਤੇ ਕਹਿਣਾ ਵੀ ਜੇ ਕੋਈ ਨਿਆਣੇ ਏਸੀ ਚਲਾ ਲਈਏ, ਉਹਨੇ ਕਹਿਣਾ ਨਾ ਬਿੱਲ ਆਵੇਗਾ, ਮਾਇਆ ਬੜੀ ਹੈ ਕੋਲ। ਸਰਦੀ ਹੈ ਠਰੀ ਜਾਏਗਾ, ਕੁੰਗੜੀ ਜਾਏਗਾ। ਤੇ ਜੇ ਕਵੇ ਵੀ ਆ ਲਾਗੇ ਬਾਪੂ ਹੀਟਰ ਚਲਾ ਦਈਏ, ਉਹ ਕਹਿੰਦਾ ਨਾ ਬਿੱਲ ਆ ਜਾਏਗਾ, ਛੇ ਸੌ ਯੂਨਿਟ ਨਾ ਕਿਤੇ ਪੂਰਾ ਹੋ ਜਾਂਦਾ ਹੋਵੇ। ਮਾਇਆ ਬੜੀ। ਸੂਮੈ ਧਨ ਰਾਖਣ ਕੋ ਦੀਆ। waheguru ਨੇ ਉਹਦੀ ਡਿਊਟੀ ਲਾਈ ਆ ਵੀ ਸਾਂਭ ਕੇ ਰੱਖਣਾ ਹੀ, ਵਰਤਣਾ ਕੋਈ ਨਹੀਂ। ਉਹਨੇ ਕਿਹਾ ਜੀ ਠੀਕ ਹੈ ਸਤ ਬਚਨ, ਉਹ ਸਾਂਭੀ ਬੈਠਾ। ਸੂਮੈ ਧਨ ਰਾਖਣ ਕੋ ਦੀਆ, ਮੁਗਧ ਕਹੈ ਧਨ ਮੇਰਾ। ਤੇ ਬਾਬਾ ਜੀ ਕਹਿੰਦੇ ਅੰਤਕਾਲ ਜੋ ਲక్ష్ਮੀ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ, ਸਰਪ ਜੋਨ ਵਲ ਵਲ ਉਤਰੈ।
ਫਿਰ ਅੱਗੇ ਕਹਿੰਦੇ ਅੰਤ ਕਾਲ ਜੋ ਲੜਕੇ ਸਿਮਰੈ, ਬੱਚਿਆਂ ਨੂੰ ਚੇਤੇ ਕਰੇ, ਮੇਰੇ ਬੱਚੇ ਮੇਰੇ ਬੱਚੇ। ਅੰਤ ਕਾਲ ਜੋ ਲੜਕੇ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਸੂਕਰ ਜੋਨ, ਸੂਰ ਹੁੰਦਾ ਨਾ, ਬਹੁਤ ਬਹੁਤ ਬੱਚਿਆਂ ਨੂੰ ਜਨਮ ਦਿੰਦਾ, ਸੂਕਰ ਜੋਨ ਵੱਲ ਵੱਲ ਔਤਰੇ। ਅੱਗੇ ਬਾਬਾ ਜੀ ਨੇ ਫਿਰ ਆਖਿਆ ਹੈ, ਅੰਤ ਕਾਲ ਜੋ ਮੰਦਰ ਸਿਮਰੈ, ਮੰਦਰ ਮੈਨੇ ਇਮਾਰਤ, ਕੋਠੀ, ਘਰ, ਮਕਾਨ। ਅੰਤ ਕਾਲ ਜੋ ਮੰਦਰ ਸਿਮਰੈ, ਹਾਏ ਮੇਰੀ ਕੋਠੀ, ਹਾਏ ਮੇਰੀ ਕੋਠੀ। ਤੇ ਬਾਬਾ ਜੀ ਕਹਿੰਦੇ ਨੇ ਐਸੀ ਚਿੰਤਾ ਮੈਂ ਜੇ ਮਰੈ, ਪ੍ਰੇਤ ਜੋਨ ਵਲ ਵਲ ਔਤਰੈ। ਉਹ ਆਪਣੇ ਬੱਚਿਆਂ ਨੂੰ ਹੀ ਆਪਣੇ ਘਰ 'ਚ ਨਹੀਂ ਵਸਣ ਦਿੰਦਾ, ਪ੍ਰੇਤ ਜੂਨ ਵਿੱਚ ਪੈ ਗਏ। ਫਿਰ ਮਹਾਰਾਜ ਜੀ ਕਹਿੰਦੇ ਨੇ ਅੰਤਕਾਲ ਨਾਰਾਇਣ ਸਿਮਰੈ। ਸਾਰੀ ਸੰਗਤ ਗੱਜ ਕੇ ਆਖੋ ਸਤਨਾਮ। ਕਿਤੇ ਸਾਡੀ ਜ਼ਬਾਨੋਂ ਨਿਕਲੇ waheguru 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 waheguru, ਕਿਤੇ ਸਾਡੀ ਜ਼ੁਬਾਨੋਂ ਨਿਕਲੇ waheguru. ਅੰਤਕਾਲ ਨਾਰਾਇਣ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ, ਬਦਤ ਲੋਚਨ ਤੇ ਜਨ ਮੁਕਤਾ, ਪਿਤੰਬਰ ਵਾਕੇ ਹਿਰਦੈ ਵਸੈ। ਜਿਹੜਾ ਅੰਤਕਾਲ waheguru ਨੂੰ ਜਪੇ ਨਾ, ਉਹਨੂੰ ਕੋਈ ਚਿੰਤਾ ਨਾ ਹੋਵੇ, ਕੋਈ ਝੋਰਾ ਨਾ ਹੋਵੇ, ਕੋਈ ਦੁਨੀਆਦਾਰੀ ਦੀ ਮਮਤਾ ਦੀ ਖਿੱਚ ਨਾ ਹੋਵੇ। ਮਹਾਰਾਜ ਜੀ ਕਹਿੰਦੇ ਨੇ ਉਹ ਮੁਕਤ ਹੋ ਗਿਆ, ਮੁਕਤ ਹੋ ਗਿਆ। ਉਹ ਜੰਮਣ ਮਰਨ ਦੇ ਗੇੜ ਵਿੱਚ ਨਹੀਂ। ਹਾਂ, ਫਿਰ ਉਹ ਪਰਉਪਕਾਰ ਕਰਨ ਲਈ, ਭਲਾ ਕਰਨ ਲਈ ਮਨੁੱਖਾ ਦੇਹੀ ਜਦੋਂ ਉਹਦਾ ਹੋਵੇਗਾ ਇੱਛਾ, waheguru ਦੇ ਹੁਕਮ ਅਨੁਸਾਰ ਉਹ ਧਾਰ ਲਵੇਗਾ, ਪਰ ਉਹ ਕਰਮਾਂ ਦੇ ਬੰਧਨ ਵਿੱਚ ਨਹੀਂ ਬੱਝੇਗਾ। ਸਾਧ ਸੰਗਤ ਜੀ, ਆਪਣੇ ਸਾਹਮਣੇ ਥਾਲ ਭਰਿਆ ਹੋਵੇ ਭੋਜਨ ਦਾ ਤੇ ਸੋਹਣਾ ਲੱਗਦਾ ਹੈ ਨਾ, ਥਾਲ ਪਰੋਸਿਆ ਹੋਵੇ ਭੋਜਨ ਦਾ ਸੋਹਣਾ ਲੱਗਦਾ ਹੈ। ਤੇ ਜੇ ਆਪਾਂ ਭੋਜਨ ਛਕ ਲਈਏ, ਛਕਦਿਆਂ ਛਕਦਿਆਂ ਸਾਰਾ ਮੁਕਾ ਲਈਏ ਤੇ ਥਾਲੀ ਹੁਣ ਜੂਠੀ ਹੋ ਜੇ, ਸਾਹਮਣੇ ਪਈ ਸੋਹਣੀ ਲੱਗਦੀ ਹੈ? ਬੁਰੀ ਲੱਗਦੀ ਹੈ। ਜੂਠਾ ਥਾਲ ਭੈਣੋ ਸਾਹਮਣੇ ਪਿਆ ਸੋਹਣਾ ਨਹੀਂ ਨਾ ਲੱਗਦਾ, ਬੁਰਾ ਲੱਗਦਾ ਹੈ ਨਾ, ਤੇ ਹੁੰਦਾ ਵੀ ਇਹਨੂੰ ਚੁੱਕ ਲਿਆ ਜਾਵੇ। ਸਾਧ ਸੰਗਤ ਜੀ, ਜਿਨ੍ਹਾਂ ਦੀ ਭੁੱਖ ਜੇ ਬਾਕੀ ਹੁੰਦੀ ਆ ਨਾ, ਭੁੱਖ ਬਾਕੀ ਆ, ਵਾਸਨਾ ਦੁਨੀਆਦਾਰੀ ਦੀ ਵੀ ਮੈਂ ਆਹ ਵੀ ਭੋਗ ਲਾਂ, ਆਹ ਵੀ ਭੋਗ ਲਾਂ, ਆਹ ਵੀ ਹੰਢਾ ਲਾਂ, ਵਾਸਨਾ ਜੇ ਅੰਦਰ ਹੈ, ਉਹਨੂੰ ਇਹ ਮਨੁੱਖਾ ਦੇਹੀ, ਇਹ ਜੀਵਨ ਬੜਾ ਚੰਗਾ ਲੱਗਦਾ ਹੈ, ਮੈਂ ਜੇ ਹੋਰ ਖਾਵਾਂ, ਜੇ ਹੋਰ ਭੋਗਾਂ, ਜੇ ਹੋਰ ਭੋਗਾਂ, ਹੋਰ ਹੰਢਾਵਾਂ। ਜਿਹੜੇ ਬ੍ਰਹਮ ਗਿਆਨੀ ਹੁੰਦੇ ਨਾ, ਬ੍ਰਹਮ ਗਿਆਨੀ, ਉਹਨਾਂ ਦੀ ਵਾਸਨਾ ਮੁੱਕ ਗਈ, ਉਹਨਾਂ ਨੂੰ ਮੁੜ ਕੇ ਇਹ ਮਨੁੱਖਾ ਦੇਹੀ ਜੂਠੀ ਥਾਲੀ ਵਰਗੀ ਲੱਗਣ ਲੱਗ ਪੈਂਦੀ।